ਮਾਨਯੋਗ ਚੋਣ ਕਮਿਸ਼ਨ, ਡੀਜੀਪੀ ਪੰਜਾਬ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਪੁਲਿਸ ਪੂਰੀ ਸਤਰਕ ਹੈ ਤੇ ਐਕਟਿਵ ਹੋ ਕੇ ਡਿਊਟੀ ਨਿਭਾ ਰਹੀ ਹੈ। ਅੱਜ ਹਰਿਆਣਾ ਦੇ ਚੁਣਾਵ ਨੇ, ਜਿਹੜੇ ਕਿ 6 ਫੇਜ਼ ਜਿਹਨੂੰ ਕਿਹਾ ਜਾਂਦਾ ਹੈ, ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਈ ਸਮੇਂ ਤੋਂ ਸਾਡੇ ਇੰਟਰਸਟੇਟ ਨਾਕਾਜ਼ ਐਕਟਿਵ ਤੇ ਅਲਰਟ ਡਿਊਟੀ ਕਰ ਰਹੇ ਹੈ। ਪਹਿਲਾਂ ਰਾਜਸਥਾਨ ਦੀਆਂ ਚੋਣਾਂ ਹੋ ਕੇ ਹਟੀਆਂ, ਉਹਨਾਂ ਨਾਲ ਅਸੀਂ ਤਕਰੀਬਨ 6 ਇੰਟਰਸਟੇਟ ਨਾਕੇ ਸਾਡੇ ਲੱਗਦੇ ਤੇ ਹਰਿਆਣੇ ਨਾਲ 13, ਤੇ ਇਹ ਸਾਰੇ ਨਾਕਾਬੰਦੀ ਤੇ 24 ਘੰਟੇ ਸਾਡੇ ਪੁਲਿਸ ਮੁਲਾਜ਼ਮ ਤਾਇਨਾਤ ਹਨ, ਨਾਲ ਬੀਐਸਐਫ ਦੇ ਜਵਾਨ ਹਨ, ਸੀਏਪੀਐਫ ਦੀ ਜਿਹੜੀ ਟੁਕੜੀ ਆਈ ਹੋਈ ਹੈ। ਇਹ ਨਾਕਿਆਂ ਤੇ ਲਗਾਤਾਰ ਸ਼ੱਕੀ ਪੁਰਸ਼ਾਂ ਦੀ, ਸ਼ੱਕੀ ਵਾਹਨਾਂ ਦੀ, ਟਰੱਕਾਂ ਦੀ, ਗੱਡੀਆਂ ਦੀ, ਸਭ ਚੀਜ਼ਾਂ, ਬੱਸਾਂ ਦੀ ਵੀ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ ਤੇ ਨਾਲ ਨਾਲ ਕਈ ਥਾਵਾਂ ਤੇ ਸਾਨੂੰ ਰਿਕਵਰੀਆਂ ਵੀ ਹੋਈਆਂ। ਸਾਡਾ ਇੱਕ ਹੀ ਮਕਸਦ ਹੈ ਕਿ ਕੋਈ ਨਜਾਇਜ਼ ਕੈਸ਼, ਕਰੰਸੀ, ਆਪਣੀ ਸ਼ਰਾਬ, ਕੋਈ ਨਸ਼ੀਲਾ ਵਸਤੂ ਜਾਂ ਕੋਈ ਪਦਾਰਥ ਇਹੋ ਜਿਹਾ ਹੋਵੇ ਜਿਸ ਨਾਲ ਵੋਟਰਸ ਨੂੰ ਇਨਫਲੂਐਂਸ ਕੀਤਾ ਜਾ ਸਕੇ, ਉਹ ਸਾਡੇ ਬਾਰਡਰ ਟੱਪ ਕੇ ਉਧਰ ਵੋਟਰਸ ਨੂੰ ਇਨਫਲੂਐਂਸ ਕਰਨ ਲਈ ਨਾ ਇਸਤੇਮਾਲ ਕੀਤਾ ਜਾ ਸਕੇ। ਦੂਜੀ ਸਾਡਾ ਇਹ ਵੀ ਮਕਸਦ ਹੈ ਵੀ ਕੋਈ ਵੀ ਮਾੜਾ ਅਨਸਰ ਸਾਡੇ ਕ੍ਰਾਈਮ ਕਰਕੇ ਉਧਰ ਨਾ ਭੱਜ ਸਕੇ ਜਾਂ ਉਧਰੋਂ ਕ੍ਰਾਈਮ ਕਰਕੇ ਸਾਡੇ ਵਾਲੇ ਪਾਸੇ ਡਰਾ ਧਮਕਾ ਨਾ ਸਕੇ ਵੋਟਰਸ ਨੂੰ। ਸਾਡੀ ਇੰਟਰਸਟੇਟ ਕੋਆਰਡੀਨੇਸ਼ਨ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ। ਪਿੱਛੇ ਜਿਹੇ ਛੇਵੇਂ ਪੜਾਅ ਨੂੰ ਮੁੱਖ ਰੱਖਦੇ ਹੋਏ ਤੇ ਸੱਤਵੇਂ ਪੜਾਅ ਜਿਹੜਾ 1 ਤਰੀਕ ਨੂੰ ਪੰਜਾਬ ਦਾ ਹੈ, ਉਹਨੂੰ ਮੁੱਖ ਰੱਖਦੇ ਹੋਏ ਮਲੋਟ ਵਿੱਚ ਐਸਐਸਪੀ ਡੱਬਵਾਲੀ, ਡੀਸੀ ਡੱਬਵਾਲੀ, ਡੀਸੀ ਸਿਰਸਾ ਤੇ ਆਪਣੇ ਸ਼੍ਰੀ ਮੁਕਤਸਰ ਸਾਹਿਬ ਦੇ ਉੱਚ ਅਧਿਕਾਰੀ ਨਾਲ ਸਮੇਤ ਐਕਸਾਈਜ਼ ਅਫਸਰਾਂ ਦੀ ਵੀ ਮੀਟਿੰਗ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਗਈ ਸੀ। ਜੋ ਕਿ ਫੋਰਸ ਸਾਰਾ ਟਾਈਮ ਤੈਨਾਤ ਹੈ ਤੇ ਅਸੀਂ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤੇ ਅਸੀਂ ਵਚਨਬੱਧ ਹਾਂ ਕਿ ਫੇਅਰ ਐਂਡ ਫ੍ਰੀ ਇਲੈਕਸ਼ਨ ਅਸੀਂ ਕਰਵਾਵਾਂਗੇ ਤੇ ਕੋਈ ਵੀ ਘਟਨਾ ਮਾੜੀ ਅਨਸਰਾਂ ਨੂੰ ਜਾਂ ਹੋਰਾਂ ਨੂੰ ਅਸੀਂ ਕੋਈ ਵੀ ਘਟਨਾ ਨਹੀਂ ਵਾਪਰਨ ਦਿਆਂਗੇ।